ਆਇਆ ਬਾਪੂ।
ਆ ਜਾ। ਵਧੀਆ ਜੀ, ਵਧੀਆ।
ਹੋਰ?
ਠੀਕ ਠਾਕ। ਅੱਜ ਭਰਾਵਾ ਉਹ ਟਰਾਂਸਫਾਰਮਰ ਆਪਾਂ ਲਈ ਸੀ ਪੈਲੀ ਠੇਕੇ ਤੇ, ਚੋਰੀ ਹੋ ਗਿਆ।
ਕੀ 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 ਹੋਇਆ?
ਹੋਣਾ ਕੀ ਯਾਰ, ਆਹ ਲੋਕ ਬੜੇ ਮਾੜੇ ਨੇ ਆਪਣੇ ਟਰਾਂਸਫਾਰਮਰ ਚੋਰੀ ਕਰ।
ਹੋਰ ਬਾਪੂ ਜੀ, ਸਤਿ ਸ੍ਰੀ ਅਕਾਲ।
ਕੀ ਹਾਲ?
ਠੀਕ ਠਾਕ।
ਭੱਜਣਗੇ ਉਦੋਂ ਲੱਭਣਗੇ।
ਹਾਂ,
ਨਹੀਂ ਬਾਪੂ, ਤੁਹਾਡੀ ਉਮਰ ਕਿੰਨੀ ਕੁ ਹੋ ਗਈ ਪਹਿਲਾਂ ਤੁਸੀਂ ਇਹ ਦੱਸੋ। ਆਜੋ ਬਾਈ ਹੋ ਸਾਡੇ ਸੱਤਰ ਸਾਲ ਦੀ ਹੈਗੀ ਇਹ, ਫਿਰ ਬਾਪੂ ਨੂੰ ਪਾਕਿਸਤਾਨ ਦਾ ਹੀ ਪਤਾ ਹੋਣਾ।
ਅਰੇ ਮੇਰੇ ਸੱਤਰ ਸਾਲ ਦੀ ਹੈਗੀ। ਨਹੀਂ, ਮੈਂ ਇੱਧਰ ਸਾਂ।
ਪਤਾ ਹੋਣਾ।
ਇੱਧਰ ਦਾ ਜਨਮ ਸੀ ਤੁਹਾਡਾ?
ਹਾਂ, ਆਪਾਂ ਝੂਠ ਨਹੀਂ ਮਾਰਨਾ।
ਜਨਮ ਇਧਰ ਹੋਇਆ ਆਪਣਾ।
ਤੇ ਨਹੀਂ ਬਾਪੂ ਜੀ, ਦੂਜਾ ਤੁਸੀਂ ਇਹ ਦੱਸੋ, ਜਦੋਂ ਤੁਸੀਂ ਇੱਧਰ ਤੁਹਾਡਾ ਜਨਮ ਹੋਇਆ ਏ, ਅੱਜ
ਹਾਂ
ਹਾਂ,
ਤੋਂ ਸੱਠ ਕੁ ਸਾਲ ਪਹਿਲਾਂ ਦੀ ਤੁਹਾਨੂੰ ਪ- ਇਹ ਸੁਰਤ ਤਾਂ ਹੋਣੀ ਨਾ, ਤੁਸੀਂ ਇੱਥੋਂ ਦੇ ਵਾਹੀ ਬੂਹੀ ਦੇ ਹਾਲਾਤ ਕਿਹੋ ਜਿਹੇ ਹੁੰਦੇ?
ਹਾਂ, ਬੜੇ ਭੈੜੇ ਕੀਤੇ ਜੀ।
ਹੈ? ਅੱਛਾ ਜੀ।
ਹਾਂ, ਡੰਗਰ ਜੋ ਲੈਣੇ, ਭੈਣ ਚੋ ਪਤਾ ਨਹੀਂ ਰੋਟੀ ਕਦੋਂ ਆਉਣੀ।
ਮੈਂ ਕਿਹਾ
ਅੱਛਾ ਜੀ।
ਇਹ ਕਿ ਬੇਬੱਧੇ।
ਹਾਂ।
ਹੂੰ
ਸਾਡਾ ਮਾਮਾ ਸੀ, ਉਹ ਗੁਜ਼ਰ ਗਿਆ।
ਅੱਛਾ ਜੀ।
ਤੇ ਸਾਡਾ ਫਰੀਦਕੋਟ ਮੇਰੇ ਨਾਨਕੇ ਸੀ।
ਹਾਂਜੀ।
ਆ
ਉਹਨਾਂ ਕੰਮ ਬੜਾ ਕੀਤਾ, ਨਾਲ ਮੈਨੂੰ ਵੀ ਲਈ ਫਿਰੇ।
ਅੱਛਾ ਜੀ।
ਬੜਾ ਮਾੜਾ ਬੁੱਢਾ ਹੋ ਗਿਆ।
ਤੇ ਇਹ ਨਹੀਂ, ਜਦੋਂ ਤੁਸੀਂ ਆਏ ਜੇ, ਜਦੋਂ ਚੱਲ ਤੁਸੀਂ ਅਹ, ਸੁਰਤ ਸੰਭਾਲੀ, ਤੇ ਇਹ ਪੈਲੀਆਂ ਆਪਣੀਆਂ ਕਿਹੋ ਜਿਹੀਆਂ ਸੀ?
ਬੜੀਆਂ ਭੈੜੀਆਂ ਸੀ।
ਅੱਛਾ ਜੀ। ਯਾਨੀ ਕਿ ਸੱਠ ਕੁ ਸਾਲ ਦੀ ਅਸੀਂ ਤੁਹਾਨੂੰ ਪੁੱਛਨੇ, ਸੱਤਰ ਸਾਲ ਤੁਹਾਡੀ ਉਮਰ ਹੋ ਗਈ ਤੇ ਸੱਤਰਾਂ ਸਾਲਾਂ ਤੋਂ ਦਸ ਸਾਲ ਤੁਸੀਂ ਕਰਕੇ ਚਲੋ ਦਸਾਂ ਸਾਲਾਂ ਜਵਾਨ ਹੋਏ, ਦਸਾਂ ਸਾਲਾਂ 'ਚ ਬੰਦੇ ਨੂੰ ਸੁਰਤ ਆ ਜਾਂਦੀ, ਆਪਣੇ ਆਪ ਦੇ ਕੰਮ ਧੰਦਿਆਂ ਬਾਰੇ ਜਾਣਕਾਰੀ ਸਾਰੀ ਮਿਲ ਜਾਂਦੀ। ਅੱਜ ਕੱਲ੍ਹ ਜਵਾਕ ਆਪਾਂ ਨੂੰ ਪਤਾ ਹੀ ਸੱਤਾਂ ਅੱਠਾਂ ਸਾਲਾਂ ਦੇ ਫੋਨ ਫੜ ਕੇ ਤੇ ਖੇਡਣ ਲੱਗ ਪੈਂਦਾ।
ਆਹੋ, ਅੱਛਾ।
ਉਦੋਂ ਤੁਸੀਂ ਦਸਾਂ ਸਾਲਾਂ ਦੀ ਉਮਰ ਦੇ ਵਿੱਚ ਇਹੋ ਜਿਹੇ ਹਾਲਾਤ, ਜਿਵੇਂ ਇੱਧਰ ਆਪਣੇ ਹੁਣ ਤਾਂ ਮੋਟਰਾਂ ਲੱਗੀਆਂ ਹੋਈਆਂ ਨੇ, ਤੇ ਉਹ
ਉਦੋਂ ਕੀ ਹਾਲਾਤ ਸੀ?
ਉਦੋਂ ਬੜੇ ਭੈੜੇ ਸੀ, ਇੰਜਣ ਚਲਾਈ ਜਾਣਾ,
ਹਾਂ,
ਅੱਛਾ ਜੀ।
ਉਹ ਚੋਰੀ ਕਰ ਲੈਣੀ ਲੋਕਾਂ ਨੇ ਜੰਦਰੇ ਭੰਨ ਕੇ।
ਅੱਛਾ, ਇੰਜਣ ਹੀ।
ਉਦੋਂ ਵੀ ਹਾਲ
ਤੇ ਬੋਰ ਆਪਣੇ ਉਦੋਂ ਤੋਂ?
ਬਠਿੰਡਿਓ ਬਠਿੰਡਿਓ ਅਸੀਂ ਤੇਲ ਲਿਆਉਂਦੇ ਰ ਸੱਤ ਸੌ ਨੂੰ ਡਰੰਮ ਕਾਲਾ।
ਅੱਛਾ, ਸੱਤ ਸੌ ਨੂੰ ਡਰਮ ਕਾਲਾ।
ਤੈਨੂੰ ਸੰਭਾਲਾ ਹੈਗੀ?
ਨਾ ਨਾ ਸਾਨੂੰ
ਨਹੀਂ, ਆਪਣੀ ਤਾਂ ਉਮਰ ਹੀ ਹੈ,
ਨਹੀਂ, ਤੈਨੂੰ ਵੀ ਨਹੀਂ ਸੰਭਾਲਾ।
ਯਾ ਇੱਥੇ ਟਿੱਬੇ ਹੁੰਦੇ ਸੀ ਆਂਦੇ ਨੇ ਆ
ਅਸੀਂ ਸਾਡੀ ਤਾਂ ਉਮਰ ਹੀ ਹਜੇ ਕੋਈ ਨਹੀਂ ਹੈਗੀ ਜੀ। ਹਾਂਜੀ।
ਆ ਬੜੇ
ਇੱਥੇ।
ਤੇ
ਮਰਲਾ ਮਰਲਾ ਹੁੰਦੇ ਸੀ, ਆ ਮੋਹਨ ਸਿੰਘ ਦੇ ਸਾਰੇ ਟਿੱਬੇ ਹੀ ਸੀ।
ਅੱਛਾ ਜੀ, ਤੇ ਝਾੜ ਬੂਟੀਆਂ ਹੁੰਦੀਆਂ ਸੀ?
ਆ ਬੜਾ ਭੈੜਾ ਸੀ, ਇੱਥੋਂ ਟੁਰਦੇ ਜਾਣਾ ਨਹਿਰ ਤੋਂ, ਉਹ ਪੁੱਤਰ ਵੇਚਣਾ ਦੇਖਦੀ ਨਹਿਰ ਦੇ।
ਹਾਂਜੀ।
ਅੱਛਾ,
ਅੱਛਾ ਜੀ।
ਮੈਂ ਤੁਸੀਂ ਜਾਓਗੇ ਤੇ ਮੈਂ ਵੀ ਨਾਲ ਹੀ ਜਾਣਾ।
<laughs> ਮੈਂ ਵੀ ਲਗਾ ਜਾਵਾਂ, ਗੱਲ ਠੀਕ।
ਉਹ ਠੋਕਰ ਹੁੰਦੀ ਸੀ, ਠੋਕਰ ਦਾ ਨਹੀਂ ਤੁਹਾਨੂੰ ਪਤਾ?
ਅੱਛਾ ਜੀ। ਨਹੀਂ, ਸਾਨੂੰ ਨਹੀਂ ਪਤਾ ਹੈਗਾ
ਠੋਕਰ
ਆ ਠੋਕਰ ਇੱਥੇ ਹੁੰਦੀ ਸੀ।
ਠੋਕਰ ਦਾ ਕਿੱਥੇ ਕਰਕੇ ਆਪਣਾ। ਜਿੱਥੋਂ ਮਰਜ਼ੀ ਚੱਲ।
ਇਹਨੇ ਆਵਾਜ਼ ਨਹੀਂ ਆਉਂਦੀ।
ਨਹੀਂ, ਠੋਕਰ ਕਿੱਥੇ ਹੁੰਦੀ ਬਾਪੂ?
ਉਹ ਜਿਹੜਾ ਗਹਿਲੀ ਵਾਲਾ ਥੰਮ ਆ ਜਾ ਕਿ ਨਹੀਂ?
ਜਿਹੜਾ ਇੱਧਰ ਥੰਮਾ ਖੜਾ ਹੋਇਆ ਹੈ।
ਹਾਂ, ਖੜਾ ਆ।
ਇਹ ਸੱਚ ਤੁਸੀਂ ਅੱਜ ਤੁਸੀਂ ਇਹ ਸਾਨੂੰ ਚੇਤਾ ਕਰਾਤਾ ਜੀ।
ਠੋਕਰ ਦੀ
ਉਹ ਥੰਮ ਕਿਹੜੀ ਚੀਜ਼ ਦਾ ਜੀ?
ਇਹ ਜੀ ਮੁਸਲਮਾਨਾਂ ਦੇ।
ਅਸਲ ਮੁਸਲਮਾਨਾਂ ਦੇ।
ਹਾਂ
ਇਹ ਕੋਈ ਗੇਟ ਗੂੜ ਸੀ, ਕੀ ਗੱਲਬਾਤ ਹੈ?
ਹਾਂ, ਇੱਥੇ ਰਾਹ ਜਾਂਦਾ ਸੀ, ਹੁਣ ਲੋਕਾਂ ਨੇ ਵਿੱਚ ਉਹ ਪੈਲੀ ਵਰਲਾ ਲਈ।
ਅੱ- ਅੱਛਾ, ਪੈਲੀ ਰਲਾਲੀ ਇਹ ਰਾਹ ਜਾਂਦਾ ਹੈ।
ਇਹ ਰਾਹ ਪੂਰਾ ਸੀ ਤੇ ਨਾ ਤੁਹਾਡਾ ਜਾਂਦਾ।
ਅੱਛਾ, ਪੂਰਾ ਰਾਹ ਹੈ। ਅੱਛਾ ਜੀ।
ਇਹ ਇਹ ਕੋਈ ਮਹਿਲ ਮੂਲ ਹੁੰਦਾ ਸੀ ਇੱਥੇ ਮੇਰੇ ਸਾਹ।
ਨਹੀਂ, ਮੈਂ ਤਾਂ ਨਹੀਂ, ਕਾਨੇ ਬੜੇ ਆ, ਸਾਰੇ ਕਾਨੇ ਸੀ, ਡਰ ਆਉਂਦਾ ਹੁੰਦਾ ਸੀ, ਉਹ ਜਾਈਦਾ ਸੀ।
ਨਹੀਂ। ਅੱਛਾ ਜੀ।
ਬੱਲੇ ਬੱਲੇ।
ਸੌਦਾ ਲਿਆਉਣਾ ਉਦੋਂ ਪੰਜ ਸੌ ਦਾ ਸੌਦਾ ਬੜਾ ਸੀ, ਹੁਣ ਤਾਂ ਕੁਛ ਵੀ ਨਹੀਂ, ਗੁਜ਼ਾਰਾ ਵੀ ਨਹੀਂ ਕਰਦੇ ਕੰਮ।
ਹਾਂਜੀ। ਅੱਛਾ ਜੀ। ਹੁਣ ਤਾਂ ਦਸ ਹਜ਼ਾਰ ਦਾ ਲਿਆਈ ਤੇ ਚਾਰ ਮਹੀਨੇ ਮਸਾਂ ਕੱਢਦਾ ਏ।
ਹਾਂ, ਤਾਂ ਇਹ ਆ ਵੀ ਪੰਜ
ਹਾਂ
ਹਾਂਜੀ।
ਸੌ ਨਾਲ ਮਹਾਵਤਾ ਮਾੜਾ ਬੰਦਾ ਕੱਢਦਾ ਤੇ ਤਗੜਾ ਬੰਦਾ ਤਾਂ।
ਤੇ ਉਦੋਂ ਮੇਰੇ ਹਿਸਾਬ ਨਾਲ ਵਾਹੀਆਂ ਬਲਦਾਂ ਬੁਲਦਾਂ ਨਾਲ ਹੀ। ਤੁਸੀਂ ਜੋਗ ਵਾਹੀ, ਕਿੰਨੀ ਜੋਗ ਵਾਹੀ ਜੇ?
ਹਾਂ, ਸੰਡੇ ਸੰਡੇ ਸਾਡੇ ਸੰਡੇ ਹੁੰਦੇ ਬੜੇ ਤਗੜੇ।
ਅੱਛਾ, ਆਹੋ, ਸੰਡਿਆਂ ਨਾਲ ਹੀ ਵਾਹੀ, ਦਾਦਾ ਸਾਡਾ ਦੱਸਦਾ ਹੁੰਦਾ ਸੀ।
ਉਹ ਇਹ ਉਹ ਉਹ ਦੂਜਾ ਗੱਡਾ ਫਲਾਣੇ ਦਾ ਵੀਰ ਕੇ ਸੀ।
ਹਾਂਜੀ।
ਇਹ ਸਾਡਾ ਸਾਰਾ ਸ਼ਰੀਕਾ ਰੂਟ ਸਹੀ, ਤੁਸੀਂ ਤੁਹਾਨੂੰ ਤਾਂ ਪਤਾ ਨਹੀਂ, ਆਪਣੇ ਭਾਊ ਨੂੰ ਪਤਾ ਹੀ ਜਿਹੜਾ ਗੁਜ਼ਰ ਗਿਆ ਤੇਰਾ ਤੇਰਾ ਡੈਡੀ,
ਅੱਛਾ ਜੀ। ਹਾਂਜੀ। ਆ ਡੈਡੀ, ਹਾਂਜੀ ਹਾਂਜੀ
ਆਹ ਇਹਨਾਂ ਡੈਡੀ।
ਉਹ ਬੜਾ ਪੁਰਾਣਾ ਹੀ ਬੰਦਾ ਉਹ ਵੀ,
ਹਾਂਜੀ,
ਹੂੰ।
ਉਹਨੂੰ ਸਾਰਾ ਸੰਭਾਲਾ ਸੀ ਉਦੋਂ।
ਸਾਰੀ ਸੰਭਾਲਾ ਸੀ ਉਹਨਾਂ ਨੂੰ।
ਅਸੀਂ ਮਾਲ ਇਕੱਠੇ ਚਾਰਦੇ ਨੇ,
ਹਾਂਜੀ। ਤੇ ਹੁਣ ਉਦੋਂ ਪਹਿਲਾਂ ਮਾਲ ਵਾਕਈ ਬੜਾ
ਮੱਝਾਂ ਇਕੱਠੀਆਂ ਚਾਰਦੇ ਰਹੇ।
ਬੜਾ ਚਰਾਉਂਦੇ ਰਹੇ।
ਚਰਾਉਂਦੇ ਹੁੰਦੇ ਸੀ ਆਪਣੇ ਆ ਸੇਮ ਨਾਲੇ ਦੇ ਇੱਧਰ ਸਾਰੇ ਮਾਲ
ਹੁਣ
ਚੱਲਦੇ ਹੁੰਦਾ ਸੀ ਧਰਮਸ਼ਾਲੇ ਦਾ, ਉਹ ਸਾਡੇ ਮਗਰ ਲੱਗ ਜਾਂਦਾ ਹੁੰਦਾ ਸੀ, ਮੈਂ ਤੁਹਾਡਾ ਮਾਲ ਨਹੀਂ ਲੰਘਣ ਦੇਣਾ।
ਲੋਕੀ। ਹਾਂਜੀ। <laughs> ਕਿਉਂ ਕਿਉਂ?
ਉਹ ਟਾਹਲੀ ਤੇ ਅਸੀਂ ਚੜ੍ਹ ਜਾਣਾ ਹੈ ਉੱਤੇ ਹੀ,
ਅੱਛਾ ਜੀ।
ਖਰਾਬ ਕਰਦੇ ਹੋਣੇ।
ਉਹਨੇ ਰੋੜੇ ਮਾਰਨੇ ਥੱਲਿਓ।
ਇਹ
<laughs>
ਆ ਸਾਡੇ 'ਚ ਲਹੂ ਚੰਗਾ ਸੀ, ਅਸੀਂ
ਸ਼ਰਾਰਤਾਂ ਕਰਦੇ ਹੋਣੇ।
ਅੱਛਾ, ਤੁਸੀਂ ਤਾਂ ਟਾਹਲੀ ਤੇ ਚੜ੍ਹ ਜਾਂਦੇ ਤੁਸੀਂ।
ਉਹਦਾ ਚੜ੍ਹ ਜਾਣਾ।
ਹੂੰ ਹੂੰ।
<laughs> ਵੇਖ ਲੋ ਉਦੋਂ ਦਾ ਸਮਾਂ।
ਸਮੇਂ ਸਮੇਂ ਦੀਆਂ ਗੱਲਾਂ ਨੇ।
ਵੇ ਟਾਈਮ ਟਾਈਮ ਹੀ, ਹੁਣ ਤਾਂ ਇਹ ਕੰਮ ਹੀ ਕੋਈ ਨਹੀਂ ਹੈਗਾ,
ਹੂੰ, ਹੂੰ।
ਨਾ ਜੀ ਨਾ।
ਅਜੇ ਵੀ ਰੋਂਦੇ ਪਏ ਨੇ।
ਹਾਂ।
ਨਹੀਂ, ਹੁਣ ਤਾਂ ਮਸ਼ੀਨਰੀ ਇੰਨੀ ਆ ਗਈ, ਅਹ ਫਿਰ ਵੀ ਲੋਕ ਰੋਂਦੇ ਨੇ ਉਦੋਂ ਬਲਦਾਂ ਦੇ ਨਾਲ।
ਮੈਂ ਮੈਂ ਨਾ ਸੱਪ ਉੱਤੇ ਚੜ੍ਹ ਜਾਂਦੇ ਸੀ ਪੱਖਿਆਂ ਵਾਲੀ ਹੱਲ ਤੇ, ਸੰਡਿਆਂ ਦੇ ਉੱਤੇ ਸੱਪ ਚੜ੍ਹ ਜਾਂਦੇ ਸੀ, ਫੇਰ ਖਿਲਾਰਨਾ ਉਹਨਾਂ ਨੂੰ, ਫਾਲਾ ਵੱਜ ਜਾਣਾ, ਪੈਰ ਵੱਢਿਆ ਜਾਣਾ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਅੱਛਾ, ਔਖਾ ਹੁੰਦਾ ਸੀ ਕੰਮ।
ਕਿੰਨਾ ਵਕਤ ਸੀ, ਵਕਤ ਬੜਾ ਹੈ।
ਬੜਾ ਵਕਤ ਸੀ।
ਹੂੰ ਹੂੰ।
ਤੇ ਕਣਕਾਂ
ਸਾਧੂ ਮਾਰੇ ਨੂੰ ਜਾਣਦੇ ਤੁਸੀਂ?
ਕਿਹੜੇ?
ਸਾਧੂ ਮਾਰੇ ਨੂੰ
ਸਾਧੂ।
ਤੁਸੀਂ ਯਾਰ ਉੱਥੇ ਆਉਂਦੇ ਰਹੇ ਸੀ ਆਪਣੇ ਮਸ਼ੀਨ ਮਗਰ ਆਪਣੇ, ਤੂੰ ਹੀ ਆਇਆ ਸੀ।
ਅਹ,
ਮੈਂ ਹਾਂ ਮੈਂ ਹਾਂ
ਹਾਂ, ਤੂੰ ਆਉਣਾ ਆਪਦੇ ਡੈਡੀ ਨਾਲ।
ਅੱਛਾ। ਹਾਂ ਹਾਂ ਹਾਂ।
ਹਾਂ,
ਇਹ ਉਹ ਸਾਧੂ ਬੜਾ ਕੰਮ ਕੀਤਾ, ਹੁਣ ਰਹਿ ਗਿਆ ਗੋਡਿਆਂ ਦੇ ਵਿਚਾਰਾ।
ਅੱਛਾ ਜੀ।
ਐਵੇਂ ਹੀ ਹੈ ਫਿਰ ਪਹਿਲਾਂ ਜਿਨ੍ਹਾਂ ਨੇ ਕੰਮ
ਹੂੰ ਹੂੰ।
ਹਾਂ,
ਕੀਤਾ। ਪਰ ਇਹ ਆ ਵੀ ਉਹਦੇ ਸਰੀਰ ਤਗੜੇ ਨੇ, ਉਹਦਾ ਨਹੀਂ ਹੋਣਾ।
ਕੀ ਪਤਾ ਹੁਣ ਕਿੱਥੋਂ ਦੇ ਹੈਗੇ ਨੇ, ਕਿੱਥੋਂ ਦੇ ਨਹੀਂ ਹੈਗੇ ਜੀ। ਤੇ ਹੁਣ
ਚਾਰੇ ਪਾਸੇ
ਅਜੇ ਅਜੇ ਕੋਈ
ਜਾ ਕੇ ਸਾਡੀਆਂ ਕੇਬਲਾਂ ਬਚੀਆਂ ਨੇ, ਨਹੀਂ ਨਾ ਸਾਨੂੰ ਜਦੋਂ ਝੋਨੇ ਦਾ ਸੀਜ਼ਨ ਹੋਣਾ, ਸਾਨੂੰ ਦੋ ਤਿੰਨ ਵਾਰੀ ਤਾਂ ਕੇਬਲ ਪਾਉਣੀ ਪੈਂਦੀ।
ਆ ਸਾਡੇ ਸਾਰੇ ਪਿੰਡ ਦੀਆਂ ਲੱਸੀਆਂ ਨੇ।
ਹੂੰ। ਅੱਛਾ ਜੀ।
ਹਾਂ,
ਕੀ ਕਰੇ ਬੰਦਾ, ਲੋਕੀ ਆ ਗੰਦਾ ਨਸ਼ਾ ਜਿਹੜਾ ਆ ਗਿਆ ਆਪਣਾ ਚਿੱਟਾ ਜੀ, ਇਹ ਨਸ਼ੇ ਦੇ ਵਿੱਚ ਜਦੋਂ ਪੈਸੇ ਮਿਲਦੇ ਨਹੀਂਗੇ।
ਨਸ਼ਾ ਦਾ ਇਹ ਬੜਾ ਨਸ਼ਾ ਭੈੜਾ ਹੈ, ਨਾ ਤਾਂ ਬੰਦ ਹੁੰਦਾ ਪਿਆ। ਇਹ ਡੋਡੇ ਚੱਲਣੇ ਚਾਹੀਦੇ ਆ, ਕਫੀਮ ਬੰਦਾ ਮਰਦਾ ਨਹੀਂ।
ਹਾਂਜੀ ਹਾਂਜੀ।
ਕਿਉਂ ਬਾਪੂ, ਐਮਪੀ ਦੇ ਵਿੱਚ ਮੈਂ ਗਿਆ, ਵੇਖ ਲਾ, ਉੱਥੇ ਨਹੀਂ ਚੋਰੀ ਹੈਗੀ।
ਇਹ ਠੀਕ ਹੈ, ਨਹੀਂ ਹੈਗਾ।
ਐਮਪੀ 'ਚ ਟਰਾਲੀ ਅਸੀਂ ਖੇਤਾਂ 'ਚ ਡੱਕ ਕੇ ਨਾ।
ਮੈਂ ਜੀ ਆਪਦੇ ਸਹੁਰੇ ਇੱਧਰ ਮੇਰੇ ਸਾਬਕ ਤਲਵੰਡੀ ਹੈ ਨਾ, ਉੱਧਰ ਭੋਰਾ ਵੀ ਨਹੀਂ ਚੋਰੀ ਹੈਗੀ।
ਹੂੰ। ਅੱਛਾ ਜੀ।
ਹਾਂ
ਦਾਤਰੀ ਪਈ ਕਈ ਉੱਥੇ ਪਈ ਰਹਿਣੀ ਬਾਹਰ ਹੀ, ਬਾਹਰ ਗੁੜ ਦੀ ਚਾਹ ਬਣਾਉਂਦੇ ਆ।
ਹੂੰ। ਹਾਂਜੀ। ਤੇ ਐਮਪੀ ਦਾ ਅਸੀਂ ਦੱਸਦੇ ਤੁਹਾਨੂੰ, ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਤੂੜੀ ਵਾਲੀ ਮਸ਼ੀਨ ਲੈ ਗਏ
ਹਾਂ,
ਹਾਂ।
ਮੈਂ ਵੀ ਗਿਆ,
ਤੇ ਸਾਡੇ ਰਾਤ ਚਾਹ ਵਾਲੀ ਅਹ ਸ਼ਾਮੀ ਨਾ ਚਾਹ ਵਾਲੀ ਬੋਤਲ ਤੇ ਨਾਲ ਹੀ ਰਹਿ ਗਿਆ ਰੋਟੀਆਂ ਵਾਲਾ ਟਿਫਨ, ਤੇ ਰਾਤ ਉੱਥੇ ਹੀ ਰਹਿ ਗਿਆ, ਤੇ ਅਸੀਂ ਗਾਂਹ ਦੇ ਗਾਂਹ ਲੱਗੇ ਗਏ। ਤੇ ਜਿੱਦਣ ਅਗਲੇ ਦਿਨ ਸਵੇਰੇ ਸਾਨੂੰ ਚੇਤਾ ਆਇਆ, ਜਦੋਂ ਚਾਹ ਬਣਾਈ ਨਾ ਤੜਕੇ, ਤੇ ਅਸੀਂ ਵੇਖੇ ਬੋਤਲ ਕਿੱਥੇ, ਫਿਰ ਚੇਤਾ ਆਇਆ ਸਾਡੀ ਬੋਤਲ ਤਾਂ ਰਹਿ ਗਈ ਉੱਥੇ।
ਹੂੰ।
ਉੱਥੇ ਹੀ ਪਈ।
ਤੇ ਜਦੋਂ ਅਸੀਂ ਗਏ ਵੇਖਿਆ ਤਾਂ ਉਵੇਂ ਦੇ ਉਵੇਂ ਉੱਥੇ ਪਿਆ।
ਵਾਹ ਜੀ ਵਾਹ, ਵਾਹ ਜੀ
ਤੇ
ਇਹ ਨਾ ਚੋਰੀ
ਵਾਹ।
ਉੱਥੋਂ ਦਾ ਲੰਗੋਟ ਕੇ ਇੱਕ ਗੱਲ ਹੋਰ ਹੀ,
ਹੁੰਦੀ,
ਹੂੰ।
ਜੇ ਕਿਸੇ ਦਾ ਸੌ ਰੁਪਈਆ ਵੀ ਜੇ ਕਿਸੇ ਨੇ ਰੱਖਤਾ ਨਾ ਉੱਥੇ, ਸਵੇਰੇ ਜਾ ਕੇ ਤੂੰ
ਉਹ ਪਿਆਰ ਹੈ ਨਾ
ਯਾਰ ਵੇਖ ਲਾ
ਉਵੇਂ ਚੁੱਕ ਲੈਣਾ ਤੇ ਕੋਈ ਹਾਂ ਜੇ
ਮਲਵਾ
ਕਿੰਨੇ ਇਮਾਨਦਾਰ ਲੋਕ ਨੇ ਯਾਰ।
ਬੜੇ ਇਮਾਨਦਾਰ
ਆਪਣੇ ਪੰਜਾਬੀ ਮਾੜੇ ਉਹਦੇ ਉਹ ਮਲਵਾਈ ਨੇ ਸਾਰੇ।
ਬਸ ਸੀ।
ਹਾਂ।
ਤੇ ਇੱਕ ਬਾਪੂ ਜੀ ਉੱਥੇ ਹੋਰ ਗੱਲ ਵੇਖੀ, ਇੱਕ ਅਸੀਂ ਉਧਰ ਇਹ ਗੱਲ ਵੇਖੀ ਹੈਗੀ ਐਮਪੀ ਵਾਲੇ ਪਾਸੇ ਕਿ ਉਹਨਾਂ ਨੇ ਨਾ ਕੱਚੇ ਘਰ ਨੇ, ਝੌਂਪੜੀਆਂ ਬਣਾਈਆਂ ਨੇ ਪੱਕ- ਨਹੀਂ, ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਦੀ ਗੱਲ ਕਰਦਾ।
ਹਾਂ, ਆ ਪਹਿਲਾਂ ਕੱਚੇ ਹੁੰਦੇ ਸੀ। ਹਾਂ
ਮੱਧ ਪ੍ਰਦੇਸ਼।
ਤੇ ਉਹ ਇੰਨੇ ਠੰਡੇ ਨਾ, ਤੇ ਜਦੋਂ ਅੰਦਰ ਵੜਨਾ ਨਾ ਉਹਨਾਂ ਤੇ ਜੋੜੇ ਬੂਹੇ ਅੱਗੇ ਲਾ ਕੇ ਰੱਖਣੇ ਨੇ।
ਮੂੰਹ ਅਗਲਾ ਫੇਰ ਇੱਕ ਉਹਨਾਂ
ਹਾਂ ਠੀਕ।
ਇੰਨੀ ਸਫਾਈ ਨਾ ਉਹਨਾਂ ਪਾਣੀ ਪੀਣਾ, ਉਹ ਵੀ ਉੱਤੋਂ ਦੀ ਪਾਣੀ ਪੀਣਾ ਜਾਣਗੇ।
ਗਲਾਸ ਨੂੰ ਮੂੰਹ ਨਹੀਂ ਲਾਉਣਾ।
ਤੇ ਕਿੰਨੇ ਆਪਣੇ ਲੋਕ ਨਹੀਂ ਉਹੋ ਜਿਹੇ ਹੋ ਸਕਦੇ।
ਨਾ, ਆਪਣੇ ਲੋਕ ਨਹੀਂ ਹੋ ਸਕਦੇ।
ਨਾ ਉਹ ਫਰਿੱਜ ਦਾ ਪਾਣੀ ਪੀਂਦੇ।
ਹਾਂ, ਆਪਣੇ ਪੰਜਾਬੀ ਯਾਰ ਉੱਥੇ ਕੀ ਸੜ ਦੇ ਲੱਭਦੇ ਨਹੀਂ।
ਨਹੀਂ ਲੱਭਦੀ ਜੀ।
ਆ ਘਰ
ਫਿਰ
ਪਤਾ ਨਹੀਂ ਕੀ ਹੋ ਗਿਆ ਆਪਣੇ ਪੰਜਾਬ
ਚਲਾ ਜਾ।
ਫਿਰ ਉਹ ਫਰਿੱਜ ਦਾ ਪਾਣੀ ਨਹੀਂ ਪੀਂਦੇ, ਉਹ ਆਂਹਦੇ ਮਾੜਾ।
ਨੂੰ।
ਉਹਨਾਂ ਨੇ ਨਾ ਕੈਨੀ ਲੈ ਕੇ ਉਹਨੂੰ ਉਹਨੂੰ ਵਰਦੀ ਪਾ
ਹਾਂਜੀ
ਹਾਂ ਹਾਂ ਹਾਂ,
ਦੇਣੀ ਕੈਨੀ ਨੂੰ, ਠੰਡੀ ਰੱਖਣਾ
ਹਾਂਜੀ।
ਪਾਣੀ ਦਾ ਆਪਾਂ ਨੂੰ ਵੀ
ਤੇ
ਸਾਰੀ ਰਾਤ।
ਪਤਾ ਮਾੜਾ ਹੀ ਹੈ।
ਘੜੇ ਰੱਖੇ ਹੋਏ ਨੇ ਜ਼ਿਆਦੇ, ਤੇ ਸਾਰਿਆਂ ਤੋਂ ਜ਼ਿਆਦੇ ਖੂਹ ਨੇ ਉੱਥੇ।
ਹਾਂ, ਹੁਣ ਆ ਮੇਰਾ ਮੁੰਡਾ ਐਸੀ ਲਵਾ ਲਿਆ ਤੇ ਮੈਨੂੰ ਆਂਹਦਾ ਅੰਦਰ ਬਹਿ ਜਾ। ਮੈਂ ਕਿਹਾ ਮੈਂ ਨਹੀਂ ਬਹਿਣਾ, ਬਹਿ ਗਿਆ ਤਾਂ ਬਹਿ ਬਹਿ
ਹੂੰ।
ਬਿਮਾਰ ਹੋ ਗਿਆ।
ਤੂੰ, ਪੈਸੇ ਆਪਾਂ ਕਾਹੇ ਤੋਂ ਲਾਏ ਨੇ?
ਗੱਲ ਠੀਕ।
ਮੈਂ ਲਾਇਆ ਤੇ ਅੱਧੇ ਘੰਟੇ ਬਾਹਰ ਨਾਲ ਨਿਕਲਿਆ, ਮੈਨੂੰ ਅੱਗ ਲੱਗ ਗਈ।
ਅੱਛਾ, ਔਖਾ ਹੋ ਜਾਂਦਾ ਕੰਮ।
ਮੈਂ ਕਿਹਾ ਮੈਂ ਨਹੀਂ, ਮੈਨੂੰ ਹੁਣ ਆਂਹਦਾ ਬਹਿ, ਮੈਂ ਕਿਹਾ ਮੈਂ ਨਹੀਂ ਬਹਿਣਾ।
ਇੱਕ ਗੱਲ ਬਾਪੂ ਤੁਹਾਨੂੰ ਹੋਰ ਪੁੱਛਣੀ, ਤੇ ਮੰਨ ਲਓ ਕਿ ਹੁਣ ਤਾਂ ਚੱਲ ਆਹ ਗੰਦੇ ਨਸ਼ੇ ਚੱਲ ਪਏ ਨੇ, ਤੇ ਤੁਹਾਡੇ ਸਮੇਂ ਦੇ ਵਿੱਚ ਨਸ਼ਾ ਕਿਹੜਾ ਹੁੰਦਾ?
ਅੰਦਰ ਔਖਾ ਕੰਮ।
ਉਦੋਂ ਜੀ ਫੀਮ ਜ਼ਿਆਦੀ ਤੇ ਡੋਡੇ ਹੁੰਦੇ ਸੀ।
ਫੀਮ, ਡੋਡੇ।
ਅਸੀਂ ਮਾਲ ਚਾਰਨਾ, ਉਦੋਂ ਮੇਰੇ ਬੇਲੀ ਬੜੇ ਹੁੰਦੇ ਸੀ, ਤਾਸ਼ ਖੇਡੀ ਜਾਣੀ, ਉਹ ਆਂਹਦਾ ਮੇਥੋਂ ਡੋਡੇ ਲਏ, ਉਹ ਆਂਹਦਾ ਮੇਥੋਂ ਲਏ।
ਹਾਂਜੀ ਹਾਂਜੀ। ਅੱਛਾ ਜੀ। ਤੇ ਡੋ ਡੋਡੇ
ਸੱਤਰਾਂ ਦਾ ਸੱਠਾਂ ਦਾ ਆਉਂਦਾ ਲੀਟਰ
ਲੀਟਰ।
ਤੇ ਡੋਡੇ ਖਾ ਕੇ ਲੋਕ ਕੰਮ ਵੀ ਕਰਦੇ, ਬਹੁਤ ਮਿਹਨਤ ਕਰਦੇ, ਤੇ
ਲੋਹੇ ਦਾ। ਬੜਾ ਕਰਦੇ ਸੀ। ਹਾਂ,
ਤੇ ਹੁਣ ਚਿੱਟੇ ਵਾਲੇ
ਹੁਣ ਚਿੱਟਾ ਪੀ ਕੇ ਲੋਕ ਚੋਰੀ ਕਰਦੇ ਨੇ।
ਇਹ ਚੋਰੀ ਕਰਨਾ, ਉਹ ਪੈਸੇ ਨਹੀਂ ਮਿਲਦੇ ਪਏ, ਵੱਡੇ ਘਰਾਂ ਦੇ ਮਰੇ ਪਏ ਨੇ ਸਾਰੇ।
ਇਹ ਚੋਰੀ ਕਰਦੇ ਨੇ, ਉਦੋਂ ਮਿਹਨਤ ਕਰਦੇ ਸੀ। ਹਾਂਜੀ।
ਨਾਲੇ ਮਹਿੰਗਾ ਨਸ਼ਾ ਹੈ।
ਜਦੋਂ ਬਾਪੂ ਜੀ ਅਹ ਅੱਗੇ ਦਿਹਾੜੀਦਾਰ ਨਾ ਕੋਈ ਗਲਾਸੀ ਡੋਡਿਆਂ ਲੈ ਆਉਂਦਾ ਸੀ, ਚਮਚਾ ਖਾਂਦਾ ਸੀ, ਆਪਦਾ ਸਾਰਾ ਦਿਨ ਮਿਹਨਤ ਕਰਦਾ ਸੀ, ਉਹ ਇੱਕ ਗਲਾਸੀ ਨਾਲ ਤਿੰਨ ਚਾਰ ਦਿਨ ਕੱਢ ਲੈਂਦਾ ਸੀ, ਠੀਕ ਨਾ?
ਹਾਂ ਹਾਂ, ਕਰਦਾ ਕਰਦਾ।
ਹੁਣ ਅਗਲਾ ਤਿੰਨ ਚਾਰ ਸੌ ਦਾ ਚਿੱਟਾ ਲਿਆਉਂਦਾ, ਘੰਟਾ ਨਹੀਂ ਕੱਢਦਾਗਾ।
ਇਹ ਇੱਕ ਤਾਂ ਆਪਣੇ ਜੀ ਪੰਜਾਬੀਆਂ ਦਾ ਏਕਾ ਨਹੀਂ ਹੈਗਾ।
ਹਾਂਜੀ।
ਇਹ ਡੋਲੇ ਚੱਲਣੇ ਚਾਹੀਦੇ ਨੇ ਕਿ ਮੰਤਰੀ ਨੂੰ ਆਖੇ ਇਹ ਚਲਾਓ ਭਾਈ,
ਚੱਲਣੇ ਚਾਹੀਦੇ ਨੇ ਸਾਰਿਆਂ ਤੋਂ ਵਧੀਆ। ਹਾਂਜੀ।
ਦੁਨੀਆ ਬਚ ਜਾਵੇ।
ਦੁਨੀਆ ਮਰਦੀ ਪਈ।
ਬਾਜ ਚਿੱਟੇ ਵਾਲੇ ਪਾਸੇ ਹੋ ਜਾਣਗੇ, ਉਹੀ ਡੋਡੇ ਖਾਣ।
ਆਹੋ, ਬੰਦੇ ਯਾਰ।
ਕਿਉਂ ਬਾਪੂ, ਜਦੋਂ ਹੁਣ ਤਾਂ ਮਸ਼ੀਨਾਂ ਬਹੁਤ ਆ ਗਈਆਂ ਨੇ, ਹੜੰਬਿਆਂ ਦਾ ਕੋਈ ਰਿਵਾਜ ਹੁੰਦਾ ਸੀ, ਹੜੰਬਿਆਂ ਲੋਕੀ ਕਣਕ ਕੱਢਦੇ ਸੀ, ਤੇ ਜਦੋਂ ਹੜੰਬੇ ਨਹੀਂ ਹੁੰਦੇ ਸੀ ਉਦੋਂ ਪਹਿਲਾਂ ਫਰਲੇ ਹੁੰਦੇ ਸੀ।
ਅਸੀਂ ਜੀ ਕਿੰਨਾ
ਫਰਲਾ ਮੈਂ ਵੇਖਿਆ, ਸਾਡੇ ਕੋਲ ਫਰਲਾ ਹੁੰਦਾ ਸੀ।
ਹਰ ਸਾਰੀ ਦਿਹਾੜੀ ਕਣਕ ਜੋੜਨੀ, ਫਿਰ ਰਾਤ ਨੂੰ ਪੰਜ ਦੀ ਮੋਟਰ ਚਲਾ ਕੇ ਤੇ ਕਣਕ ਕੱਢਣੀ।
ਹਾਂਜੀ। ਆ ਉਹੀ ਤੁਹਾਨੂੰ ਮੈਂ ਦੱਸਣ ਲੱਗਾ, ਇਹ ਮੇਰੇ ਸਮਾਲਾ ਦੇ ਵਿੱਚ ਨਾ ਫਰਲਾ ਹੁੰਦਾ ਸੀ,
ਬੜੇ ਵਕਤ ਕੀਤੇ।
ਹੂੰ।
ਹਾਂ, ਨਿੱਕੇ ਨਿੱਕੇ ਹੁੰਦੇ ਪੌਣੇ ਤਿੰਨ ਫੁੱਟੇ ਤੇ।
ਉਹ ਉਹ ਹੜੰਬੇ ਬਾਅਦ ਚ ਆਏ ਨੇ, ਪਹਿਲਾਂ ਫਰਲਾ ਹੁੰਦਾ ਸੀ ਤੇ ਉਹਦੇ ਨਾਲ ਮੋਟਰ ਰੱਖ ਦਿੰਦੇ ਹੁੰਦੇ ਸੀ, ਤੇ ਜਿੱਥੇ ਵੇਖਣਾ ਉੱਥੇ ਜਦੋਂ ਖੰਭੇ ਵਾਲੀਆਂ ਤਾਰਾਂ ਨਹੀਂ ਲੰਘਦੀਆਂ ਉੱਤੋਂ, ਤੇ ਉਹ ਕੁੰਡੀ ਲਾ ਕੇ ਉਹ ਚਲਾਉਂਦੇ ਹੁੰਦੇ ਸੀ।
ਆਹੋ ਹਾਂ, ਆਹੋ, ਕਿਵੇਂ ਅਸੀਂ ਇੰਜਣ ਤੇ ਕੱਢਦੇ ਰਹੇ, ਕਦੀ ਮੋਟਰ ਹੀ ਲਾ ਲੈਣੀ।
ਅੱਛਾ ਜੀ। ਤੇ ਤੁਹਾਡੇ ਉਸ ਤੋਂ ਪਹਿਲਾਂ ਤੁਸੀਂ ਕਾਹਦੇ ਨਾਲ ਕਣਕ, ਜਦੋਂ ਫਰਲੇ ਫੁਰਲੇ ਹੁੰਦੇ, ਫਰਲਿਆਂ ਤੋਂ ਪਹਿਲਾਂ ਕਿਹਦੇ ਨਾਲ ਕਣਕਾਂ ਗਾਹੁੰਦੇ ਹੁੰਦੇ ਸੀ, ਕੀ ਕਰਦੇ ਹੁੰਦੇ?
ਇਹ ਗਾਹੁਣੇ ਸਾਹਿਬ ਸਾਡੇ ਸੰਡੇ ਹੁੰਦੇ ਸੀ, ਉਹ ਪੋਸ ਕਰਨਾ, ਥੱਲੇ ਤਰੰਗੜੀ ਕਰ ਦੇਣੀ ਵੀ ਦਾਣੇ ਨਾਲ ਲਿਬੜਨ, ਤੇ ਉਹ ਫਿਰ ਉਵੇਂ ਫਿਰ ਮੈਂ ਨਾ
ਬਲਦਾਂ ਨਾਲ ਹੀ, ਸੰਢਿਆਂ ਨਾਲ ਗਾਹੁੰਦੇ। ਅੱਛਾ। ਹਾਂ ਹਾਂ। ਉਦੋਂ ਮਿਹਨਤ ਪੂਰੀ ਕਰਨੀ ਪੈਂਦੀ, ਉਹ ਜ਼ਿੰਦਗੀ ਵਿੱਚ
ਬੜੇ ਬੜਾ
ਕਿੰਨਾ ਹੀ ਕੀਤਾ ਨਾ।
ਸੰਘਰਸ਼। ਹੂੰ।
ਇਹ ਮਹਾਰਾਜ ਹੁਣ ਤਾਂ ਕੰਮ ਹੀ ਕੋਈ ਨਹੀਂ ਹੈਗਾ ਜੀ, ਰੋਂਦੇ ਪਏ ਕਈ।
ਹੁਣ ਹੁਣ ਤਾਂ ਇਸ ਤਰ੍ਹਾਂ ਨਾ,
ਹਾਂ,
ਐ ਮੁੰਡੇ ਨੂੰ ਕੰਮ ਆ ਤੇ ਨਹੀਂ, ਮੇਥੋਂ ਨਹੀਂ ਹੁੰਦਾ।
ਜਾਨ ਨਿਕਲ ਜਾਂਦੀ।
ਹੁਣ ਕਣਕ ਪੱਕਦੀ ਬਾਅਦ ਚ, ਮਸ਼ੀਨ ਆਉਂਦੀ ਤੇ ਸ਼ਾਮ ਤੱਕ ਵੱਢ ਕੇ ਰੋਹ ਜਾਂਦੀ।
ਹਾਂ,
ਹੂੰ।
ਹੂੰ।
ਅਸੀਂ ਹੁਣ ਕੰਮ ਵੇਖ ਲਓ ਕਿੰਨੇ ਕੁ ਨੇ ਕੰਮ,
ਹਾਂ
ਹੂੰ।
ਹੁਣ ਤਾਂ ਹੈਗਾ ਹੀ ਨਹੀਂ।
ਆ ਵੇਲਾ ਬਾਪੂ ਆਇਆ ਤੇ ਚੱਲ ਆਪਾਂ ਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਹੈਗਾ ਤੇ ਕੁਛ ਹੈਗਾ ਇਹ ਸੁਣੀ ਦੀ ਹੁੰਦੀਆਂ ਸੀ ਤੇ ਕੁਛ ਸਾਡੀ ਨਿਗਾਹ ਦੇ ਵਿੱਚ, ਸਾਡੀ ਵੀ ਚੱਲ ਪੈਂਤੀ ਛੱਤੀ ਸਾਲ ਉਮਰ ਹੋ ਗਈ ਏ,
ਹਾਂ, ਅਸੀਂ ਤਾਂ
ਹਾਂ
ਸੁਣਦੇ ਰਹੀਦਾ ਸੀ ਪਰ
ਸੁਣਦੇ ਵੀ ਹਾਂ, ਦਾਦੇ ਆਪਦੇ ਕੋਲ ਸੁਣਦੇ ਰਹੇ ਆ, ਪਿਓ ਆਪਦੇ ਕੋਲ ਸੁਣਦੇ ਰਹੇ ਆ, ਪਰ ਸਾਡੀ ਸੰਭਾਲਾਂ ਦੇ ਵਿੱਚ, ਮੇਰੇ ਸੰਭਾਲਾਂ ਦੇ ਵਿੱਚ ਖੂਹ ਇੱਕ ਸਾਡਾ ਹੁੰਦਾ ਸੀ, ਉਹਦੇ ਹੁੰਦਾ ਸੀ ਲਸੂੜਾ।
ਆ ਖੂਹ ਹੁੰਦੇ ਸਾਡੇ ਵੀ ਹੈਗੇ ਤੋੜ ਦਿੱਤੇ ਨੇ।
ਹਾਂ, ਤੇ ਲਸੂੜੇ ਦੇ ਉਹਦੇ ਅਚਾਰ ਪਾਉਂਦੇ, ਹੁਣ ਲਸੂੜੇ ਦਾ ਅਚਾਰ ਨੀ ਕਿਤੇ ਵੇਖਿਆ।
ਉਹ ਹੁਣ ਉਹ ਹੈਗਾ ਹੀ ਨਹੀਂ, ਲਸੂੜਾ ਹੀ ਨਹੀਂ ਹੈਗਾ।
ਲਸੂੜੇ ਦਾ ਰੁੱਖ ਹੀ ਨਹੀਂ ਹੈਗਾ, ਰੁੱਖ ਹੀ ਨਹੀਂ ਹੈਗਾ।
ਹਾਂ, ਤੇ ਲਸੂੜੇ ਅਚਾਰ ਇੰਨਾ ਸਵਾਦ ਲੱਗਦਾ ਸੀ, ਡੈਡੀ ਲਿਆਉਂਦਾ ਹੁੰਦਾ ਸੀ ਲਸੂੜੇ, ਤੇ ਉਹਨੇ ਘਰੇ ਹਲਦੀ ਹੁਲਦੀ ਪਾ ਕੇ ਤੇ ਬਾਲ ਬੂਲ ਕੇ ਉਹਨੇ ਬਣਾਉਣਾ।
ਹਾਂ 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 ਅਸੀਂ ਇਕੱਠੇ ਮਾਲ ਚਾਰਦੇ ਰਹੇ ਯਾਰ, ਇਹਦੀ ਉਮਰਾਂ ਦਾ ਕੁਛ ਵੀ ਨਹੀਂ ਸੀ ਯਾਰ।
ਹਾਂ ਹਾਂ, ਚਲੋ ਕਿਸਮਤ
ਉਹ ਤਾਂ ਫਿਰ ਹੈ ਵੀ ਜਦੋਂ
ਮਹਾਰਾਜ ਦੀ।
ਦੀਆਂ ਗੱਲਾਂ।
ਹਾਂ,
ਆ ਗਈ ਸੀ ਉਹਦੀ ਬਸ ਘਟ ਗਈ ਸੀ।
ਹਾਂ,
ਤੁਸੀਂ ਇੱਕ ਵਾਰ ਗਏ ਸੀ ਟਰਾਲੀ ਨਾਲ ਮਸ਼ੀਨ ਜਦੋਂ ਅਸੀਂ ਕਣਕ ਵਢਾਉਂਦੇ ਆ ਮੋਟਰ ਜੀ ਕੋਲ ਪਈ ਕੋਲ ਨਾ ਕਾਦਰ ਵਾਲੇ ਤੁਸੀਂ ਗਏ ਸੀ ਮਸ਼ੀਨ
ਮੰਦਰਾਂ
ਆਓ ਗਏ ਸੀ।
ਮਗਰ।
ਹੂੰ ਹੂੰ।
ਆਹੋ ਆਹੋ ਗਏ ਹੋਵਾਂਗੇ, ਜਾਂਦੇ ਹੀ ਰਹੀਦਾ ਸੀ।
ਹਾਂ ਹੂੰ।
ਜਦੋਂ ਮਸ਼ੀਨਾਂ ਦੀ ਤੰਗੀ ਤੰਗੀ ਆਉਂਦੀ ਨਾ ਸੀਜ਼ਨ 'ਚ, ਉਦੋਂ ਮਗਰ ਗੇੜੇ।
ਆ ਹੁਣ ਤਾਂ ਉਹ ਆਂਹਦੇ ਵਢਾਓ, ਸਾਡੇ ਇੱਥੇ ਦਸ ਖੜੀਆਂ ਰਹੀਆਂ ਨੇ ਮਲਵਈਆਂ ਨੇ ਪਿੰਡ ਦੀਆਂ, ਉਹ ਲੈ
ਹੂੰ ਹੂੰ। ਅੱਛਾ ਜੀ।
ਮਸ਼ੀਨਾਂ ਜ਼ਿਆਦੀਆਂ ਹੋ
ਗਏ ਆਂਹਦੇ ਉਹਦਾ ਲਾਈਏ ਕਿੱਥੇ
ਲਿਜਾਣੀਆਂ ਇਹਨੇ, ਸਾਧਨ ਜ਼ਿਆਦੇ ਹੋ ਗਏ ਨੇ ਬਾਪੂ, ਤੇ ਅੱਗੋਂ ਫਸਲ ਓਨੀ ਹੁੰਦੀ ਨੀ ਗੀ।
ਸਾਧਨ ਬੜਾ ਉਹ। ਤੁਸੀਂ ਇਸ ਤਰ੍ਹਾਂ ਕਰੋ, ਹੌਲੀ ਹੌਲੀ ਸੁੰਘ ਨਿਕਲੇਗੀ ਤੁਹਾਡੀ ਜਦੋਂ ਇਹ ਪਾਟੇ।
ਹਾਂ ਹਾਂਜੀ,
ਹਾਂ
ਬੰਦੇ ਘੱਟ ਤੋਂ ਘੱਟ ਪੰਜ ਛੇ ਹੋਣਗੇ, ਇਹ ਘੱਟ ਘੱਟ ਨਹੀਂ, ਇੱਕ ਅੱਧਾ ਨਹੀਂ ਹੈਗਾ।
ਹੋਣਗੇ ਜਿਹੜੇ ਤਾਰਾਂ ਤੂਰਾਂ ਚੋਰੀ ਕਰਦੇ ਨੇ। ਹੂੰ।
ਕਰਾਂਗੇ ਤਫਤੀਸ਼ ਤਾਂ ਕਰਾਂਗੇ ਬਾਬੂ,
ਹਾਂ,
ਹੁਣ ਜਿਹੜੀਆਂ ਮੋਟਰਾਂ ਤਾਰਾਂ ਨੱਪੀਆਂ ਨੇ ਬਾਪੂ ਤੇ ਬੱਜਰੀ ਪਾਈ ਏ, ਉਹ ਤੇ ਗਈਆਂ ਬਾਜ, ਤੇ ਦੂਜੀਆਂ ਤੇ ਵੱਢ ਕੇ ਲੈ ਜਾਂਦੇ।
ਉਹ ਨਹੀਂ ਹੁਣ ਜਾਂਦੀਆਂ। ਅਸੀਂ ਵੀ ਐਵੇਂ ਕੀਤਾ ਕਿ ਤੁਸੀਂ ਆਖਿਆ
ਹਾਂ, ਤੇ ਪੈਪ ਲਾ ਕੇ ਤੇ ਪੈਪ ਦੇ ਵਿੱਚੋਂ ਦੀ ਕੱਢੀ ਗਈ,
ਇਵੇਂ ਚਾਹੀਦਾ।
ਸਾਡੇ ਪੈਂਤੀ ਪੈਂਤੀ ਸੌ ਰੁਪਈਆ ਠੁੱਕਦਾ ਰਿਹਾ ਜਦੋਂ ਕੇਵਲ ਲਿਆਉਣੇ ਆ
ਠੁੱਕਦਾ ਰਹੀ। ਹੂੰ
ਹੂੰ
ਸਾਰੇ ਪਿੰਡ ਨੂੰ।
ਹੂੰ।
ਇਹ ਕਹਤਾ ਵੀ ਨਹੀਂ ਕੀਤਾ ਕਿਸੇ ਨੇ।
ਨਹੀਂ ਕਰਦਾ ਕੋਈ ਇੱਕ।
ਆ ਉਹਦਾ ਝਾੜੂ ਵਾਲਿਆਂ ਨੇ ਇੱਕ ਬੰਦਾ ਫੜਾਇਆ ਹੋਇਆ, ਉਹ
ਹੂੰ
ਅੱਛਾ ਜੀ।
ਇਹਨਾਂ ਰੈਣ ਸੀ ਖੜੀ ਇੱਥੇ,
ਹੂੰ
ਹੂੰ।
ਉਹਦੀ ਬੈਟਰੀ ਲਾਉਣ ਲੱਗਾ ਸੀ ਤੇ ਉਹਨਾਂ ਪਰਚਾ ਕਰਾ ਦਿੱਤਾ ਸਾਡੇ ਪਿੰਡ ਵਾਲਿਆਂ
ਅੱਛਾ, ਠੀਕ।
ਛੋਟਾ
ਛੱਪੜ ਕੰਡੇ।
ਹੂੰ।
ਉਹ ਅਜੇ ਨਹੀਂ ਆਇਆ। ਮੈਂ ਨਾ
ਹੂੰ
ਨਹੀਂ ਆਇਆ ਜੀ।
ਸ਼ਾਇਦ ਕਾਰਵਾਈ ਨਾ ਹੋਈ ਤੇ ਨਿਕਲ ਗਿਆ ਹੋਵੇ।
ਆ ਕੀ ਪਤਾ
ਚਲੋ, ਹੋਰ ਸੁਣਾ।
ਮੈਂ ਉਹਨੂੰ ਆਖਿਆ ਵੀ ਇੱਥੇ ਨਾ ਤੂੰ ਦੂਜਾ ਲਾਗੇ ਰਹੇ ਮਸ਼ੀਨ ਦੇ, ਤੇਰਾ ਨਾਂ ਲੱਗ ਜਾਣਾ ਈ ਕੋਈ।
ਹੂੰ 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 ਹੂੰ। ਆ ਗੱਲ ਠੀਕ, ਫਿਰ ਲਿਹਾਜ਼ ਕਿਸੇ ਨਹੀਂ ਕਰਨਾ ਗਾ।
ਹਾਂ, ਆ ਜੋ ਉਹਨਾਂ
ਹਾਂ
ਕਿਉਂ ਸਾਰੇ ਧੱਕੇ ਪੈਣ ਲੋਕ ਅੱਗੇ।
ਪਰਚਾ ਕਰਾ
ਹੋਰ ਸੁਣਾਓ, ਠੀਕ ਠਾਕ, ਵਧੀਆ ਸਾਰੇ?
ਮਾੜਾ ਕੰਮ ਕਰਦਾ ਹੁੰਦਾ।
ਆ। ਬਸ ਸਾਨੂੰ ਆ ਪੀਣ ਦੀ ਹੈਗੀ ਫਿੜਕ ਜੀ ਉੱਥੋਂ ਚਾਹੀਦੀ।
ਗੱਲਾਂ ਹੁਣ।
ਹਾਂ,
ਚਲੋ ਵਧੀਆ।
ਚਲੋ ਕੋਈ ਨੀ, ਪੀਣ ਦਾ ਕੋਈ ਡਰ ਨਹੀਂ ਪੈਗ ਦਾ।
ਤੇ ਝੋਨਾ ਕਿਵੇਂ ਲੱਗ ਗਿਆ ਜੀ?
ਲੱਗ ਗਿਆ ਬਾਹ ਬਈ ਰਹਿ ਗਈ ਧੂੜ ਕਿੱਲਾ ਲਾਉਣੀ।
ਤੇ ਲਾਬੀ ਲੁੱਬੀ ਕੀ ਤੁਹਾਡੇ ਚੱਲੀ?
ਸਾਡੇ ਤਿੰਨ ਘੱਟ ਚਾਰ ਨਿਕਲਿਆ। ਪੈਂਤੀ ਵੀ ਵਿੱਚੋਂ ਵਿੱਚੋਂ ਜਿਹੜੇ ਵੱਡੇ ਘਰ ਏ ਪੈਂਤੀ ਵੀ ਦੇ ਗਏ ਨੇ।
ਤਿੰਨ ਸੌ ਘੱਟ ਚਾਰ ਹਜ਼ਾਰ ਰੁਪਈਆ, ਜਾਣੀ ਕਿ ਸੈਂਤੀ ਸੌ ਰੁਪਈਆ।
ਪੈਂਤੀ ਸੌ ਰੁਪਏ
ਆ ਸੈਂਤੀ
ਹਾਂ, ਸੈਂਤੀ ਸੌ ਰੁਪਈਆ।
ਇੰਨਾ ਕੋਈ ਹੈ ਬਸ ਲਾਗੇ ਤੱਕ,
ਅੱਜ ਪੈਸੇ ਲਿਆਂਦੇ, ਉਹਨਾਂ ਨੂੰ ਦੇ ਦੇਣੇ ਬਸ ਗਏ।
ਅੱਛਾ ਜੀ, ਚਲੋ
ਇਹ ਇੰਨਾ ਕੋਈ ਰੇਟ ਚੱਲਿਆ।
ਤੁਹਾਡੇ ਕਿੰਨਾ?
ਸਾਡੇ ਵੀ ਇਹੋ ਹੀ ਹੈ, ਪੈਂਤੀ ਛੱਤੀ, ਸੈਂਤੀ ਸੌ, ਚਾਰ
ਆਪਾਂ ਵੀ ਬੜਾ ਇੰਨਾ ਕੋਈ ਬਸ।
ਜਿਹੜੇ ਵੱਡੇ ਘਰ ਏ, ਵੱਡੇ ਘਰ ਉਹਨਾਂ ਪੈਂਤੀ ਦੇ ਦਿੱਤੇ ਵੀ
ਹਜ਼ਾਰ ਆਂਦੇ ਨੇ।
ਹੂੰ
ਹਾਂਜੀ
ਵਿੱਚੋਂ ਮਾਰ ਜਾ ਡਿੱਪਰ ਵੀ ਮਾਰ ਜਾਂਦੇ, ਦੂਜਾ ਵੀ
ਹਾਂ
ਹਾਂਜੀ, ਪੈਲੀ
ਪੈਲੀ ਚ ਵੀ।
ਹਾਂ ਹਾਂ ਮਾਰ ਜਾਂਦੇ।
ਜੋ ਕਾਲਾ ਮਲਾ ਕਰ ਜਾਂਦੇ ਨੇ, ਉਹ ਬੜਾ ਸੌ ਵੱਧ ਵੀ ਦੇ ਜਾਂਦਾ ਤਾਂ ਵੀ ਚੱਲ ਜਾਂਦਾ।
ਆਹੋ, ਉਹਨਾਂ ਨੂੰ
ਹਾਂ,
ਹੂੰ।
ਭਈਆਂ ਨੂੰ ਕੀ ਪਤਾ ਲੱਗਦਾ, ਉਹਨਾਂ ਕਿਹੜੀ ਮਿਣੀ ਹੁੰਦੀ।
ਅੱਜ ਇਹ ਕਈ ਛੱਡ ਆਏ ਅੱਡੇ ਦੇ ਮੰਦਰਾਂ ਦੇ।
ਅੱਛਾ ਜੀ।
ਹੂੰ
ਇੱਕ ਉਹ ਬਿੰਦਰ ਕੇ ਕਿਲੇ ਵਾਲੇ, ਉਹ ਵੀ ਛੱਡ ਆਏ ਅੱਜ ਭਈਏ।
ਹੂੰ
ਆਪਣੇ ਭਈਏ ਵੀ ਚਲੇ ਜਾਣੇ ਸਵੇਰੇ।
ਹੂੰ।
ਹਾਂ, ਜਾਣਾ ਹੀ ਜਾਣਾ ਵੀ।
ਹੁਣ ਉਹਨਾਂ ਜਾਣਾ ਗਵਾਲੀਅਰ, ਉੱਥੇ ਝੋਨਾ ਲੱਗਣਾ ਗਵਾਲੀਅਰ ਲਾਗੇ।
ਅੱਛਾ। ਹਾਂ ਹਾਂ।
ਇਹਨਾਂ ਵਿਚਾਰਿਆਂ ਨੇ ਇੰਝ ਹੀ ਗਾਂਹ ਦੀ ਗਾਂਹ ਲੱਗੇ ਜਾਣਾ ਉੱਥੇ ਲਾ ਕੇ ਢਿੱਡ ਧੰਨ
ਆ ਢਿੱਡ ਕਰਾਉਂਦਾ ਮੈਂ ਨਾ ਤਕੜੇ ਯਾਰ।
ਤਕੜੇ ਨੇ
ਇਹ ਪਤਾ ਕੀ
ਇਹ ਨੇ ਵਿਚਾਰੇ
ਆਪਣੇ ਲੋਕ
ਕਰਦੇ ਨੇ?
ਇੰਨੀ ਗਰਮੀ ਦੇ ਵਿੱਚ।
ਬੇਈਮਾਨ ਹੋ ਘੱਟ ਖਾਂਦੇ ਨੇ।
ਆ ਆ ਜਿਹੜਾ ਮੇਰਾ ਲੱਕ ਇਹ ਟੁੱਟਦਾ ਪਿਆ, ਕੁੜੀ ਕੰਮ ਬੜਾ ਕੀਤਾ ਜੀ ਅਸੀਂ।
ਹੂੰ ਹੂੰ
ਹਾਂ, ਸਾਰੀ ਉਮਰ ਇਸੇ।
ਆ ਯਾਰਾਂ ਹਲ ਨਹੀਂ ਪੈਂਦੇ ਕੱਲੇ ਤੋਂ ਛੇਤੀ ਕੀਤਿਆਂ।
<laughs> ਠੀਕ ਹੈ ਜੀ।
ਹਾਂ,
ਉਹ ਮੈਂ ਥੋੜਾ ਜਿਹਾ ਜ਼ੋਰ ਲਾ ਬੈਠਾ ਤੇ ਉਹ ਕੁੜੀ ਵਾਲਾ
ਚਲੋ।
ਹਿੱਲ ਗਿਆ।
ਇਹ ਲੱਗਿਆ ਲੱਕ।
ਹੂੰ।
ਹੁਣ ਫਿਰ ਅੱਗੇ ਵਾਲਾ ਸਰੀਰ ਨਹੀਂ ਹੈ।
ਆ ਉਹ ਅੱਗੇ ਵਾਲਾ ਰਹਿ ਨਹੀਂ ਗਿਆ, ਅੱਗੇ ਖੁਰਾਕਾਂ ਹੋਰ ਹੁੰਦੀਆਂ।
ਹੁਣ ਉਹ ਗੱਲਾਂ ਤੇ ਰਹਿ।
ਹੂੰ, ਪਰ ਇਹਨਾਂ ਤੁਸੀਂ ਤਾਂ ਫਿਰ ਵੀ ਤੁਰੇ ਫਿਰਦੇ ਜੀ, ਆਉਣ
ਹਾਂਜੀ।
ਮੈਂ ਨਾ ਆ ਮੈਨੂੰ ਆਂਹਦਾ ਤੂੰ ਮੋਟਰਸਾਈਕਲ ਲੈ, ਮੈਂ ਕਿਹਾ ਤੈਨੂੰ ਕੀ ਪਤਾ ਗੋਡਿਆਂ ਤੇ ਮੇਰੇ ਕਾਇ ਨੇ।
ਵਾਲੀ ਪੀੜ੍ਹੀ ਤੋਂ ਨਹੀਂ। ਸਾਈਕਲ ਸੈ ਹਾਂ, ਮੇਰਾ ਬਾਪੂ ਵੀ ਸਾਈਕਲ ਚਲਾਉਂਦਾ।
ਸਾਈਕਲ ਜਿਹੜਾ ਨਾ, ਸਾਈਕਲ ਤੁਸੀਂ ਚਲਾਉਂਦੇ ਨਾ ਇਹ ਉਮਰ 'ਚ, ਤੁਹਾਡੇ ਗੋਡੇ ਕਾਮਯਾਬ ਨੇ।
ਹਾਂ,
ਮੇਰਾ ਬਾ
ਮੈਂ ਕੋਟ ਤਾਂ ਇੱਥੇ ਧੱਸ ਜਾਂਦਾ ਕੋਟ ਤਾਂ।
ਠੀਕ ਨਾ? ਆਹੋ, ਗੱਲ ਠੀਕ।
ਮੇਰਾ ਬਾਪੂ ਸੈ ਮੇਰਾ ਬਾਪੂ ਸਾਈਕਲ ਚਲਾਉਂਦਾ ਹੈ ਤੇ ਉਹ ਅਜੇ ਕਾਇਮ ਪਿਆ ਹੀ ਨਹੀਂ ਤਾਂ ਹੁਣ
ਹਾਂ,
ਤੇ ਜੇ ਸਾਈਕਲ ਤੁਸੀਂ
ਸਾਰੀ ਉਮਰ
ਆਹੋ, ਆ ਜਿਹੜਾ ਹਵੇਲੀ ਵਾਲਾ ਆ
ਛੱਡਤਾ,
ਹਰਬੰਸ।
ਮਿਲਦਾ ਰਹਿੰਦਾ
ਹਾਂ
ਹਾਂ
ਜਾਂ ਬਾਬੇ ਝੁੱਗੀ ਵਾਲੇ ਤੇ ਰਹਿੰਦੇ ਆ।
ਹਾਂ, ਵੇਖ ਲਾ ਉਹ ਸਾਈਕਲ
ਹਾਂਜੀ, ਤੇ
ਆ ਪਤਾ ਮਿਲਿਆ ਮੈਨੂੰ।
ਵਾਧੂ ਚਲਾਉਂਦਾ।
ਤੁਸੀਂ ਸਾਈਕਲ ਛੱਡਤਾ ਨਾ,
ਉਹਨਾਂ ਦੀ ਪੈਲੀ ਇੱਧਰ ਨਹੀਂ,
ਨਹੀਂ, ਆਹ ਪੈਲੀ ਆਪਣੀ ਇੱਥੇ।
ਇਹ ਇੱਥੇ ਆ।
ਹਾਂ
ਕਿਉਂ ਬਾਪੂ ਜੀ?
ਠੀਕ ਹੈ, ਮਿਲਿਆ ਸੀ ਮੈਨੂੰ ਸਾਈਕਲ ਤੇ।
ਹਾਂ,
ਜੇ ਤੁਸੀਂ ਸਾਈਕਲ ਛੱਡਤਾ ਤੇ ਤੁਸੀਂ ਮੰਜੇ ਤੇ ਬਹਿ ਜਾਣਾ।
ਮੈਂ ਮੈਂ ਗਿਆ।
ਬਹਿ ਜਾ।
ਅੱਜ ਜਿੰਨਾ ਚਿਰ ਤੁਸੀਂ ਸਾਈਕਲ ਚਲਾਉਂਦੇ ਨਾ,
ਹਾਂ
ਉਹਨਾਂ ਚਿਰ ਹੀ ਕਾਮਯਾਬ,
ਤੇ ਓਨਾ ਚਿਰ ਤੁਸੀਂ ਤੁਰਦੇ ਫਿਰਦੇ।
ਹਾਂ।
ਜਿੱਦਣ ਸਾਈਕਲ ਚਲਾਉਣਾ ਛੱਡਤਾ, ਉਦਣ ਮੰਜੇ ਤੇ ਬਹਿ ਗਏ ਤੁਸੀਂ।
ਉਦੋਂ ਹੀ ਬਸ ਬਹਿ ਗਏ।
ਆ ਸਾਡੇ ਹੁਣ ਨਵੇਂ ਸਾਈਕਲ ਕਈ ਲਏ ਨੇ, ਆਂਦੇ ਉਹਨੇ ਸਾਈਕਲ ਚਲਾ ਬਚਣਾ ਹੀ
ਹਾਂਜੀ।
ਉਹਨਾਂ ਲੋਕ ਲੋਕਾਂ
ਡਾਕਟਰਾਂ ਦਾ।
ਅੱਛਾ ਜੀ।
ਨੇ ਐਵੇਂ ਹੀ ਕਰਨਾ।
ਫਾਇਦਾ ਹੀ ਆ ਗੋਡੇ ਜਿਹੜੇ ਨਾ, ਇਹ ਚੱਲਦੇ ਰਹਿਣ ਫੇਰ ਸੂਤਰ ਨੇ।
ਹਾਂ ਹਾਂ ਬਾ ਆ ਹੁਣ ਆਪਣੀ ਡਿਊਟੀ ਇੱਥੇ ਬਾਬੇ ਝੁੱਗੀ ਦੇ।
ਹਾਂ, ਜੋੜ ਜੜ ਸਾਰੇ ਹਿਲਦੇ ਨੇ। ਹਾਂਜੀ, ਆਪ।
ਆ ਮੈਂ ਤੁਹਾਨੂੰ ਸਿਆਣ ਲਿਆ।
ਇਹਦੀ ਡਿਊਟੀ।
ਅੱਛਾ ਜੀ,
ਆ ਉੱਥੇ ਜਾਂਦੇ ਰਹੀਦਾ, ਆਪਾਂ ਕਦੀ ਨੀ
ਹਾਂ,
ਠੀਕ।
ਮੇਲਾ ਛੱਡਿਆ।
ਚਾਹੀਦਾ ਚਾਹੀਦਾ।
ਹਾਂ,
ਚਲੋ ਏਡੀ ਪਵਿੱਤਰ ਧਰਤੀ ਆਪਣੇ ਲਾਗੇ ਆਉਣਾ ਚਾਹੀਦਾ।
ਮੈਂ ਨਾ
ਲੋਕ ਤਾਂ ਦੂਰੋਂ ਦੂਰੋਂ ਆਉਂਦੇ ਨੇ।
ਆਉਂਦੇ ਆਉਂਦੇ ਐਤੀ ਭੀੜ ਬੜੀ ਸੀ ਐਤੀ ਦਾ, ਬੜੀ ਭੜਾਸ ਪੈਂਦੀ, ਮੈਂ ਤਾਂ ਨਿਕਲ ਗਿਆ ਦਵਾ ਦਵ।
ਦੁਨੀਆ ਬਹੁਤ ਦੂਰ। ਐਤਕੀ ਤੇ ਮੈਂ ਨਾ ਗਰਮੀ ਬਹੁਤ ਸੀ ਤੇ ਭੀੜ ਹੀ ਬਹੁਤ ਜ਼ਿਆਦਾ ਹੂੰ।
ਇਹ ਮੇਰੇ ਮਾਲਕਾ ਬੁਰੀ ਹਾਲਤ।
ਗਰਮੀ ਹੈਗੀ ਬਹੁਤ ਸੀ ਬਾਪੂ।
ਹਾਂ,
ਹੂੰ।
ਲੰਗਰ ਵੀ ਉਹ ਲੱਗੇ ਸੀ ਵਾਧੂ, ਉਵੇਂ ਆਖੀ ਉਹ
ਲੰਗਰ ਦਾ ਤੁਹਾਡੇ
ਠੰਡਿਆਂ ਦੇ ਲੰਗਰ
ਛਬੀਲਾ ਛ
ਪਿੰਡ ਵਾਲਿਆਂ ਠੰਡੇ ਬੜੇ ਚਲਾਏ ਆ।
ਹੀ, ਕੋਲਡ ਡਰਿੰਕ ਸਾਰੇ, ਫਰੂਟੀਆਂ ਦੇ ਲੰਗਰ,
ਮੈਂ ਨਾ ਬੰਬ
ਵੀਹ
ਸ਼ਰਦਾਈ ਸ਼ਰਦਾਈ ਦਾ ਲੰਗਰ ਹੀ ਵੇਖਿਆ ਸੀ
ਕੱਢਤੀ।
ਹਾਂ, ਕੀਤਾ ਮੈਂ।
ਹੈਂ? ਉਹ ਵੀ ਨਾ ਜਿੰਦੇ ਹੱਥ ਜਿੰਨੀਆਂ ਆ ਗਈਆਂ ਲੈ ਗਏ, ਕਿਉਂ ਗੁਰੂ ਘਰ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ ਜੀ।
ਇਹ ਆ ਫਿਰ ਇਹ ਆਵਾਜ਼ ਇਹਦੇ ਨਾਲ ਭਰਦੇ ਜੀ।
ਹਾਂ, ਇਹਦੇ ਨਾਲ ਆਵਾਜ਼ ਜਾਂਦੀ, ਆਵਾਜ਼ ਇੱਥੋਂ ਜਾਂਦੀ ਪਈ, ਉਹਦੇ ਫੋਟੋ ਬਣਦੀ ਪਈ।
ਹਾਂਜੀ
ਇਹ ਇਹ ਠੀਕ ਹੈ।
ਹਾਂਜੀ।
ਹਾਂ ਬਸ।
ਹੁਣ ਇਹ ਬੋਲੇਗਾ ਜੋ ਚਲਾਓਗੇ
ਹਾਂ ਹਾਂ,
ਹਾਂ, ਚੱਲ ਸੁਣਾਉਣੇ ਤੁਹਾਨੂੰ ਬਾਪੂ।
ਨਾ ਭਲਾ। ਹਾਂ,
ਚੱਲ ਠੀਕ।
ਲੈ ਲਾ
ਮਿਹਰਬਾਨੀ ਤੁਹਾਡੀ। ਮੈਂ ਇੱਥੇ ਲੰਘਦਾ ਹੀ ਰਹੀਦਾ, ਲੰਘਦੇ ਰਹੀਦਾ।
ਬਾਪੂ, ਅਸੀਂ ਤੇਰੇ ਨਾਲ ਵਧੀਆ ਬਹਿ ਜਾ। ਲੈ ਲੈ ਬਹਿ ਜਾ।